ਇਹ ਨੇ 80 ਸਾਲਾਂ ਦੇ ਅਰਵਿੰਦਰ ਸਿੰਘ, ਜਿਨ੍ਹਾਂ ਨੇ ਸਿੱਖਾਂ ਦਾ ਮਾਣ ਵਧਾ ਦਿੱਤਾ ਹੈ, ਕਿਉਂਕਿ ਅਰਵਿੰਦਰ ਸਿੰਘ ਪੁਲਾੜ ਵਿੱਚ ਯਾਤਰਾ ਕਰਨ ਵਾਲੇ ਪਹਿਲੇ ਸਿੱਖ ਬਣ ਗਏ ਨੇ, ਯਾਨੀ ਕਿ ਦਸਤਾਰਧਾਰੀ ਵਿਅਕਤੀ ਜਿਸ ਨੇ ਪੁਲਾੜ ਦੀ ਯਾਤਰਾ ਲਈ ਪਹਿਲੀ ਉਡਾਣ ਭਰੀ ਹੈ ਅਤੇ ਆਪਣੇ ਆਪ ਨੂੰ ਮਾਣ ਵਜੋਂ ਇਤਿਹਾਸਕ ਪਲਾਂ ਨੂੰ ਯਾਦ ਕਰਦੇ ਹੋਏ ਇਸ ਨੂੰ ਖੂਬਸੂਰਤ ਸਮਾਂ ਦੱਸਿਆ। ਤਾਂ ਅਰਵਿੰਦਰ ਸਿੰਘ ਇਸ ਵੇਲੇ ਅਮਰੀਕਾ ਦੇ ਵਿੱਚ ਰਹਿ ਰਹੇ ਨੇ। 80 ਸਾਲਾਂ ਦੇ arvinder singh bahal ਪੁਲਾੜ ਦਾ ਸਫ਼ਰ ਕਰਨ ਵਾਲੇ ਪਹਿਲੇ ਸਿੱਖ ਬਣ ਗਏ ਨੇ। ਐਤਵਾਰ ਨੂੰ ਉਹਨਾਂ ਨੇ ਬਲੂ ਓਰੀਜਨ ਦੇ NS-34 mission ਵਿੱਚ ਪੁਲਾੜ ਦੀ ਪਹਿਲੀ ਉਡਾਨ ਭਰੀ ਹੈ। 11 ਕੁ ਮਿੰਟਾਂ ਦੀ ਇਸ ਉਡਾਨ ਨੂੰ ਉਹਨਾਂ ਨੇ ਜ਼ਿੰਦਗੀ 'ਚ ਯਾਦਗਾਰ ਪਲ ਦੱਸਿਆ। ਬਹਿਲ ਦਾ ਜਨਮ 1945 ਵਿੱਚ ਆਗਰਾ 'ਚ ਹੋਇਆ ਸੀ। ਉਹ 1977 ਵਿੱਚ ਅਮਰੀਕਾ ਚਲੇ ਗਏ ਸਨ। ਉਹਨਾਂ ਦੀ ਮੈਸਾਚੂਸੈਟਸ ਵਿੱਚ ਰੀਅਲ ਅਸਟੇਟ ਕੰਪਨੀ ਹੈ। ਬਹਿਲ ਨੂੰ ਹਿੰਮਤੀ ਖੇਡਾਂ ਬਹੁਤ ਪਸੰਦ ਨੇ, ਭਾਵੇਂ ਉਹ ਐਵਰੈਸਟ ਅਤੇ ਵੀਜ਼ਾ ਦੇ ਪਰਮਿਟ ਤੋਂ ਸਕਾਈ ਡਾਈਵਿੰਗ ਹੋਵੇ ਜਾਂ ਦੋਵਾਂ ਧਰੂਵਾਂ ਦੇ ਖੜਨ ਦਾ ਤਜਰਬਾ। 6 ਭਾਸ਼ਾਵਾਂ ਵਿੱਚ ਮਾਹਿਰ ਬਹਿਲ ਨੇ 196 ਦੇਸ਼ਾਂ ਦੀ ਯਾਤਰਾ ਕੀਤੀ ਹੋਈ ਹੈ। ਤਾਂ ਹੁਣ 80 ਸਾਲਾਂ ਦੇ ਬਹਿਲ ਨੂੰ ਇਹ ਹਿੰਮਤੀ ਖੇਡਾਂ ਪਸੰਦ ਨੇ ਅਤੇ ਉਹਨਾਂ ਨੂੰ ਸ਼ੌਂਕ ਹੈ ਅਤੇ ਉਹ ਪੁਲਾੜ ਦੀ ਯਾਤਰਾ ਕਰਨ ਵਾਲੇ ਪਹਿਲੇ ਸਿੱਖ ਬਣ ਗਏ ਨੇ, ਯਾਨੀ ਕਿ ਅਰਵਿੰਦਰ ਸਿੰਘ ਹੁਣ ਪੂਰਾ ਮਾਣ ਮਹਿਸੂਸ ਕਰ ਰਹੇ ਨੇ।